ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਸਾਰੇ ਵਿਊਅਰਸ ਨੂੰ ਹੋਲੀ ਦੀਆਂ ਤੇ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਬੁਲੇਟਿਨ ਦੀ ਸ਼ੁਰੂਆਤ ਕਰਨੇ ਹੈ ਗੋਇੰਦਵਾਲ ਜੇਲ੍ਹ ਕਾਂਡ ਦੇ ਨਾਲ। ਸੱਤ ਜੇਲ੍ਹ ਅਧਿਕਾਰੀਆਂ ਨੂੰ ਮੁੜ ਤੋਂ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਪੁਲਿਸ ਨੇ 2 ਦਿਨ ਦਾ ਇਹਨਾਂ ਦਾ ਰਿਮਾਂਡ ਵੀ ਹਾਸਲ ਕਰ ਲਿਆ ਹੈ। ਧਾਰਾ 302 ਤੇ 120 ਦੇ ਤਹਿਤ ਆ ਗ੍ਰਿਫਤਾਰੀ ਕੀਤੀ ਗਈ ਹੈ। ਆ ਵੱਡੀ ਕਾਰਵਾਈ ਕੀਤੀ ਗਈ ਹੈ। ਜੇਲ੍ਹ ਅੰਦਰ ਹੋਈ ਗੈਂਗਵਾਰ ਦੇ ਕੇਸ 'ਚ ਆ ਗ੍ਰਿਫਤਾਰੀ ਕੀਤੀ ਗਈ ਹੈ। ਦੱਸ ਦਈਏ ਕਿ ਗੈਂਗਵਾਰ 'ਚ ਮਾਰੇ ਗਏ ਸੀਗੇ ਦੋ ਗੈਂਗਸਟਰ ਤੇ ਜੋ 26 ਫਰਵਰੀ ਹੈ, ਉਦੋਂ ਆ ਗੈਂਗਵਾਰ ਹੋਈ ਸੀਗੀ ਗੋਇੰਦਵਾਲ ਜੇਲ੍ਹ ਦੇ ਅੰਦਰ, ਜਦੋਂ ਕਿ ਇੱਕ ਹੀ ਗੈਂਗ ਦੇ ਦੋ ਗੁੱਟ ਆਪਸ 'ਚ ਭਿੜ ਗਏ ਸੀਗੇ ਤੇ ਉਸ 'ਚ ਜੋ ਗੈਂਗਵਾਰ 'ਚ ਹੈ ਮਨਪ੍ਰੀਤ ਤੂਫਾਨ ਤੇ ਮਨਮੋਹਨ ਮੋਨਾ ਦਾ ਕਤਲ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਲੰਘੇ ਐਤਵਾਰ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਜਦੋਂ ਵੀਡੀਓ 'ਚ Sachin Bishnoi ਤੇ ਅੰਕਿਤ ਸੇਰਸਾ ਵਰਗੇ ਗੈਂਗਸਟਰ ਜੋ ਹੈ ਜਸ਼ਨ ਮਨਾਉਂਦੇ ਹੋਏ ਵਿਖਾਈ ਦੇ ਰਹੇ ਸੀਗੇ ਕਿ ਇਹਨਾਂ ਦਾ ਅਸੀਂ ਕਤਲ ਕੀਤਾ ਹੈ। ਉਸ ਦੇ ਨਾਲ ਹੀ ਜੋ ਕਤਲ ਕੀਤੇ ਗਏ ਗੈਂਗਸਟਰ, ਉਹਨਾਂ ਦੀ ਵੀਡੀਓ ਵੀ ਬਣਾਈ ਗਈ ਸੀ। ਉੱਥੇ ਪੁਲਿਸ ਅਧਿਕਾਰੀ ਵੀ ਮੌਜੂਦ ਸੀਗੇ ਤੇ ਉਸ ਤੋਂ ਬਾਅਦ ਸੀਐਮ ਮਾਨ ਦੇ ਕਹਿੰਦੇ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। ਤੇ ਕਾਬਿਲੇ ਗੌਰ ਹੈ ਕਿ ਪਹਿਲਾਂ ਐਤਵਾਰ ਨੂੰ ਪੰਜ ਜੋ ਪੁਲਿਸ ਮੁਲਾਜ਼ਮ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਹਾਲਾਂਕਿ ਸੋਮਵਾਰ ਨੂੰ ਖਡੂਰ ਸਾਹਿਬ ਜੇਲ੍ਹ ਦੇ ਵੱਲੋਂ ਉਹਨਾਂ ਨੂੰ ਜੋ ਹੈ ਜ਼ਮਾਨਤ ਵੀ ਦੇ ਦਿੱਤੀ ਗਈ ਸੀਗੀ ਤੇ ਹੁਣ ਜੋ ਦੂਜੀ ਕਾਰਵਾਈ ਕੀਤੀ ਗਈ ਹੈ, ਹੁਣ ਸੱਤ ਜੇਲ੍ਹ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪੁਲਿਸ ਨੇ 2 ਦਿਨ ਦਾ ਇਹਨਾਂ ਦਾ ਰਿਮਾਂਡ ਵੀ ਹਾਸਲ ਕਰ ਲਿਆ ਹੈ। ਇਸ ਦੇ ਤਹਿਤ ਹੀ ਧਾਰਾ 302 ਤੇ 120 ਬੀ ਦੇ ਤਹਿਤ ਆ ਵੱਡੀ ਕਾਰਵਾਈ ਕੀਤੀ ਗਈ ਹੈ। ਗੋਇੰਦਵਾਲ ਜੇਲ੍ਹ ਕਾਂਡ, ਸੱਤ ਜੇਲ੍ਹ ਅਧਿਕਾਰੀਆਂ ਨੂੰ ਮੁੜ ਤੋਂ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਪੁਲਿਸ ਨੇ 2 ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕਰ ਲਿਆ। 120 ਬੀ ਦੇ ਤਹਿਤ ਆ ਵੱਡੀ ਕਾਰਵਾਈ ਕੀਤੀ ਗਈ ਹੈ। ਤੇ ਹੁਣ ਦੱਸ ਦਈਏ ਕਿ ਹੁਣ ਗੱਲ ਕਰਨੇ ਮੁੱਖ ਮੰਤਰੀ ਮਾਨ ਦੀ। ਮੁੱਖ ਮੰਤਰੀ ਮਾਨ ਦਾ ਵਿਰੋਧੀਆਂ ਨੂੰ ਜਵਾਬ ਦਿੱਤਾ ਗਿਆ ਹੈ। ਭ੍ਰਿਸ਼ਟਾਚਾਰੀ ਬਖਸ਼ੇ ਨਹੀਂ ਜਾਣਗੇ, ਆ ਸੀਐਮ ਭਗਵੰਤ ਮਾਨ ਕਹਿੰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜਿੱਥੇ ਭ੍ਰਿਸ਼ਟਾਚਾਰ ਹੋਏਗਾ ਤੇ ਉੱਥੇ ਹੀ ਝਾੜੂ ਵੀ ਚੱਲੇਗਾ। ਸੂਬੇ ਦੀ ਕਾਨੂੰਨ ਵਿਵਸਥਾ ਅਸੀਂ ਬਿਹਤਰ ਕਰ ਰਹੇ ਹਾਂ। ਦੱਸ ਦਈਏ ਕਿ ਕੱਲ ਜੋ ਸੀਐਮ ਭਗਵੰਤ ਮਾਨ ਵਿਧਾਨ ਸਭਾ 'ਚ ਬੋਲਦੇ ਨਜ਼ਰ ਆਏ ਸੀਗੇ, ਉੱਥੇ ਹੀ ਗਵਰਨਰਜ਼ ਐਡਰੈਸ ਤੇ ਕਨਕਲੂਡਿੰਗ ਸਪੀਚ ਦਿੰਦੇ ਹੋਏ ਨਜ਼ਰ ਆਏ ਸੀਗੇ। ਉੱਥੇ ਹੀ ਵਿਰੋਧੀਆਂ ਤੇ ਜੰਮ ਕੇ ਵਰੇ ਸੀ। ਉਹਨਾਂ ਨੇ ਕਿਹਾ ਸੀ ਕਿ ਬੇਅਦਬੀ ਦੇ ਮਾਮਲੇ 'ਚ ਵੱਡੀ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਬੇਅਦਬੀ ਦੇ ਗੁਨਾਹਗਾਰ ਨਹੀਂ ਬਖਸ਼ੇ ਜਾਣਗੇ। ਕਾਬਲੇ ਗੌਰ ਹੈ ਕਿ ਫਰੀਦਕੋਟ ਕੋਰਟ ਨੇ ਜੋ ਹੈ ਸਿੱਟ ਦੇ ਵੱਲੋਂ 7000 ਪੰਨਿਆਂ ਦੀ ਚਾਰਜਸ਼ੀਟ ਦਾਖਲ ਕੀਤੀ ਗਈ ਸੀਗੀ ਤੇ ਉੱਥੇ ਹੀ ਸੀਐਮ ਭਗਵੰਤ ਮਾਨ ਜੰਮ ਕੇ ਵਰਦੇ ਹੋਏ ਵਿਰੋਧੀਆਂ ਤੇ ਨਜ਼ਰ ਆਏ। ਉਹਨਾਂ ਨੇ ਕਿਹਾ ਹੈ ਕਿ ਅਸੀਂ ਕੇਂਦਰ ਤੋਂ ਵੀ ਮੰਗ ਕਰ ਰਹੇ ਹਾਂ ਕਿ ਜੋ ਵੀ ਬੇਅਦਬੀ ਦੇ ਗੁਨਾਹਗਾਰ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ। ਤੇ ਕੱਲ ਸੀਐਮ ਭਗਵੰਤ ਮਾਨ ਕਨਕਲੂਡਿੰਗ ਸਪੀਚ ਦਿੰਦੇ ਹੋਏ ਜੰਮ ਕੇ ਵਿਰੋਧੀਆਂ ਤੇ ਵਰੇ।
ਪੰਜਾਬ ਦਾ ਪੈਸਾ ਖਾਧਾ ਪਾਸਟ ਦੇ ਵਿੱਚ, ਇਹਦਾ ਮਤਲਬ ਉਹ ਮਾਫ ਕਰ ਦਈਏ ਜੀ ਫਿਰ? ਤੇ ਕਾਨੂੰਨ ਦੇ ਮੁਤਾਬਕ ਤਾਂ 20-20 ਸਾਲ ਬਾਅਦ ਵੀ ਕਾਤਲ ਫੜੇ ਜਾਂਦੇ ਨੇ ਕਿ 20 ਸਾਲ ਪਹਿਲਾਂ ਇਹਨੇ ਕਤਲ ਕੀਤਾ ਸੀ, ਬਾਅਦ ਚ ਭੇਸ ਬਦਲ ਕੇ ਫਲਾਣੇ ਥਾਂ ਰਹਿੰਦਾ ਸੀ, ਪੁਲਿਸ ਨੇ ਉੱਥੋਂ ਲੱਭ ਲਿਆ। ਸਰ, ਜਿਹੜਾ ਖਜ਼ਾਨੇ ਦਾ ਨੁਕਸਾਨ ਹੋ ਗਿਆ ਤਾਂ ਮਤਲਬ ਸੱਤਾ ਤੋਂ ਬਾਹਰ ਹੋ ਗਿਆ, ਤਾਂ ਮਤਲਬ ਇਹ ਥੋੜੀ ਹੋ ਗਿਆ ਕਿ ਬਸ ਜਿੰਨੇ ਅਸੀਂ ਖਾ ਗਏ ਖਾ ਗਏ, ਬਸ ਲੌਕ ਕਰ ਦੋ। ਇਹ ਨਹੀਂ ਹੋਊਗਾ ਸਰ। ਉਹਨਾਂ ਦੇ ਨਾਮ ਨਸ਼ਰ ਕਰਾਂਗੇ, ਅਦਾਲਤਾਂ ਤੇ ਛੱਡਾਂਗੇ ਕਿ ਫੈਸਲਾ ਹੋ ਜੇ। ਜਿਹੜੇ ਮਾਸਟਰਮਾਈਂਡ ਨੇ, ਉਹਨਾਂ ਦਾ ਨਾਮ ਸੁਣਦੇ ਹੀ ਵੱਡੇ ਵੱਡੇ ਕੰਬ ਜਾਂਦੇ ਨੇ, ਨਾ ਯਾਰ ਇਹਨਾਂ ਨਾਲ ਪੰਗਾ ਨਾ ਲਓ। ਪਰ ਨਹੀਂ, ਆਮ ਆਦਮੀ ਪਾਰਟੀ ਹੈ, ਮੈਂ ਤੁਹਾਨੂੰ ਫੇਰ ਦੱਸਿਆ ਕਿ ਅਸੀਂ ਦੋਸ਼ੀਆਂ ਨੂੰ ਛੱਡਣ ਵਾਲੇ ਨਹੀਂ। Best performing big states law and order, ਉਸੇ ਮੈਗਜ਼ੀਨ ਦਾ ਜਿਹੜਾ ਲਈ ਖੜੇ ਸੀ।
ਪਹਿਲੇ ਨੰਬਰ ਤੇ ਗੁਜਰਾਤ ਹੈ ਸਰ, 90.5 ਨੰਬਰ ਨੇ। ਦੂਜੇ ਨੰਬਰ ਤੇ ਪੰਜਾਬ ਹੈ ਸਰ, 88 85.1 ਨੰਬਰ ਨੇ ਜੀ। ਉਸੇ ਸਾਲੇ ਦਾ ਪਿਛਲਾ ਅੰਕ ਹੈ ਸਰ। ਇੱਕ ਮਹੀਨੇ 'ਚ ਅਸੀਂ ਕੁਝ ਇੱਥੇ ਕੋਈ ਤੋਪਾਂ ਨਹੀਂ ਚੱਲਣ ਲਾਤੀਆਂ ਸੀ।
ਸੀਐਮ ਤੇ ਪ੍ਰਤਾਪ ਬਾਜਵਾ ਵਿਚਕਾਰ ਹੋਈ ਬਹਿਸ ਦਾ ਸੇਕ ਘੱਟ ਨਹੀਂ ਹੋ ਰਿਹਾ। ਕਾਂਗਰਸ ਲਗਾਤਾਰ ਆਪਣੀ ਮੰਗ ਤੇ ਅੜੀ ਹੋਈ ਹੈ ਤੇ ਮੁੱਖ ਮੰਤਰੀ ਤੋਂ ਮਾਫੀ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਅੱਗੋਂ ਆਮ ਆਦਮੀ ਪਾਰਟੀ ਨੇ ਜਵਾਬ ਦਿੱਤਾ ਕਿ ਕਾਂਗਰਸ 10 ਸਾਲ ਬਾਹਰ ਬੈਠਣ ਦੀ ਤਿਆਰੀ ਕਰੇ।
ਕੋਈ ਚੰਗੀ ਟ੍ਰੇਨਿੰਗ ਜਾਂ ਚੰਗਾ ਕੋਈ
ਇੱਥੇ ਅਸੀਂ ਇਹੀ ਗੱਲ ਕਹਿੰਦੇ ਆ, ਜੇ ਸੱਤਾ ਬਦਲ ਗਈ, ਸੱਤਾ 'ਚ ਨਹੀਂ ਰਹੇ ਤਾਂ ਮਤਲਬ ਇਹ ਨਹੀਂ ਕਿ ਬਚ ਜਾਓਗੇ।
ਕਿ ਪੁਰਾਣੀਆਂ ਸਾਰੀਆਂ ਸਰਕਾਰਾਂ ਨੇ ਵੱਡੇ ਪੈਮਾਨੇ ਤੇ ਮਾਈਨਿੰਗ ਦੀ ਲੁੱਟ।
ਉਹ ਆਪਣੀ ਮਰਜ਼ੀ ਨਾਲ ਜਾਂ ਪੁੱਛ ਪੁਛਾ ਕੇ ਕੰਮ ਕਰਦਾ ਰਿਹਾ, ਕੀ ਬੀਜੀਐ ਨਹੀਂ।
ਸੋਮਵਾਰ ਨੂੰ ਸੀਐਮ ਮਾਨ ਤੇ ਪ੍ਰਤਾਪ ਬਾਜਵਾ ਦੇ ਵਿਚਾਲੇ ਤਿੱਖੀ ਬਹਿਸ ਹੋਈ ਤੇ ਇਸ ਤਕਰਾਰ ਦੀ ਗੂੰਜ ਮੰਗਲਵਾਰ ਨੂੰ ਵੀ ਸੁਣਾਈ ਦਿੱਤੀ। ਕਾਂਗਰਸ ਲਗਾਤਾਰ ਆਪਣੀ ਮੰਗ ਤੇ ਅੜੀ ਹੋਈ ਹੈ ਤੇ ਸੀਐਮ ਤੋਂ ਮਾਫੀ ਦੀ ਮੰਗ ਕੀਤੀ ਜਾ ਰਹੀ ਹੈ। ਕਾਂਗਰਸ ਨੇ ਐਲਾਨ ਕੀਤਾ ਹੈ ਕਿ ਜਦੋਂ ਵੀ ਸੀਐਮ ਸਦਨ ਦੇ ਵਿੱਚ ਹੋਣਗੇ ਤਾਂ ਕਾਂਗਰਸ ਦਾ ਕੋਈ ਵੀ ਵਿਧਾਇਕ ਸਦਨ ਦੇ ਵਿੱਚ ਹਾਜ਼ਰ ਨਹੀਂ ਰਹੇਗਾ।
Congress Legislative Party has unanimously taken a decision ਕਿ ਜਿੰਨਾ ਚਿਰ ਚੀਫ ਮਿਨਿਸਟਰ ਇੱਥੇ ਰਹਿਣਗੇ, ਅਸੀਂ ਬਾਈਕਾਟ ਕਰਾਂਗੇ। ਜਦੋਂ ਅਦਰਵਾਈਜ਼, ਜਦੋਂ ਇੱਥੋਂ ਜਿਸ ਤਰ੍ਹਾਂ ਹੁਣ ਹੈ ਨਹੀਂ ਨੇ, ਅਸੀਂ ਬਕਾਇਦਾ ਤੌਰ ਸਾਰੇ ਹਾਊਸ ਦੀ ਸਾਰੀ ਡਿਲੀਬਰੇਸ਼ਨ 'ਚ ਪਾਰਟਿਸਿਪੇਟ ਕਰਾਂਗੇ।
ਕਿ ਕਿਹੜੀ ਸਪਰੇਅ ਚੋਂ ਕਿੰਨੇ ਪੈਸੇ ਬਚਦੇ ਆ ਤੇ ਕਿਹੜਾ
ਕਾਂਗਰਸ ਨੇ ਐਲਾਨ ਕੀਤਾ ਤਾਂ ਅੱਗੋਂ ਆਪ ਨੇ ਵੀ ਜਵਾਬ ਦਿੱਤਾ। ਆਪ ਵਿਧਾਇਕ ਅਸ਼ੋਕ ਪਰਾਸ਼ਰ ਨੇ ਕਿਹਾ ਕਿ ਹੁਣ ਕਾਂਗਰਸ 10 ਸਾਲ ਬਾਹਰ ਬੈਠਣ ਦੀ ਤਿਆਰੀ ਰੱਖੇ।
ਦੇ ਆ ਉਹ ਪੈਸੇ ਨਾਕਿਆਂ ਤੇ।
ਬਹੁਤ ਹੀ ਸੀਨੀਅਰ ਬਾਜਵਾ ਸਾਹਿਬ ਸਾਡੇ ਤੋਂ ਵੱਡੇ ਵੀ ਆ, ਇਹਨਾਂ ਨੂੰ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਕਿ 92 ਮੈਂਬਰਾਂ ਦਾ ਮੁੱਖ ਮੰਤਰੀ, ਇਹਨਾਂ ਦੀ ਇਜਾਜ਼ਤ ਲੈ ਕੇ ਨਹੀਂ ਕਿਸੇ ਨੇ ਅੰਦਰ ਆਉਣਾ, ਇਹਨਾਂ ਦੀ ਇਜਾਜ਼ਤ ਤੋਂ ਬਾਹਰ ਨਹੀਂ ਜਾਣਾ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੀ ਜਨਤਾ ਨੇ 10 ਸਾਲ ਲਈ ਮੁੱਖ ਮੰਤਰੀ ਬਣਾਉਣਾ ਉਹਨੂੰ, ਤੁਸੀਂ 10 ਸਾਲ ਬਾਹਰ ਬਹਿਣ ਦੀ ਤਿਆਰੀ ਰੱਖੋ।
ਆਖਿਰ ਸੋਮਵਾਰ ਨੂੰ ਸੀਐਮ ਤੇ ਬਾਜਵਾ ਦੇ ਵਿਚਕਾਰ ਬਹਿਸ ਦਾ ਮੁੱਢ ਕਿਸ ਗੱਲ ਤੋਂ ਬੱਝਿਆ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਤੇ ਉਹਨਾਂ ਨੇ ਰਾਏ ਦਿੱਤੀ ਕਿ ਸਾਰਿਆਂ ਦੇ ਦਫ਼ਤਰਾਂ ਦੇ ਉੱਤੇ ਭਾਜਪਾ ਦਾ ਝੰਡਾ ਲਾ ਦਿਓ। ਤਾਂ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, let us move forward. ਹੁਣ ਕੱਲ ਨੂੰ ਸਾਨੂੰ ਮਜਬੂਰ ਨਾ ਕਰਦੇ ਹੋਏ ਕਹਿਣ ਨੂੰ ਕਿ ਵਿਜੀਲੈਂਸ ਦੇ ਦਫ਼ਤਰ ਦੇ ਉੱਤੇ ਵੀ ਆਮ ਆਦਮੀ ਪਾਰਟੀ ਦਾ ਝੰਡਾ ਲਾ ਦਈਏ।
ਨਹੀਂ, ਤੁਸੀਂ ਤਾਂ ਆ ਬੈਠੇ ਨੇ, ਤੁਹਾਡੇ ਤਾਂ ਹਜੇ ਬੈਠੇ ਨੇ ਇੱਥੇ ਹੀ, ਇੱਥੇ ਹੀ ਬੈਠੇ ਨੇ, ਮੈਂ ਦੱਸ ਦੇਣਾ।
ਨਾ ਨਾ ਨਾ, ਉਹ ਕਿਹੜੇ? ਕਿਹੜੇ ਬੈਠੇ?
ਮੈਂ ਇੱਥੇ ਹੀ ਜਿਨ੍ਹਾਂ ਦੇ ਗੈਂਗਸਟਰਾਂ ਨਾਲ ਨਾਮ ਜੁੜਦੇ ਨੇ, ਨਾਮ ਜੁੜਦੇ ਆ ਗੈਂਗਸਟਰਾਂ ਨਾਲ।
ਦੱਸੋ ਕੋਈ ਇੱਥੇ। ਉਹਦਾ ਮਤਲਬ ਚੀਫ ਮਿਨਿਸਟਰ, ਉਹਦਾ ਮਤਲਬ ਚੀਫ ਮਿਨਿਸਟਰ ਵਿਜੀਲੈਂਸ ਦੀ ਇਨਕੁਆਇਰੀ ਤੋਂ ਬਿਨਾਂ ਹੀ ਅੰਦਰ ਚਲਾ ਜਾਂਦਾ ਫਿਰ ਤਾਂ।
ਥੋੜਾ ਜਿਹਾ ਕੋਈ ਕਿਸੇ ਚੀਜ਼ ਦੀ ਜਾਂਚ ਕਰਨ ਨੂੰ, ਇਹ ਕਿਸੇ ਚੀਜ਼ ਦੀ ਜਾਂਚ ਕਰਨ ਨੂੰ ਟਾਈਮ ਤਾਂ ਲੱਗਦਾ ਹੈ।
ਟਾਈਮ ਤਾਂ ਲੱਗਦਾ ਹੈ।
ਤੁਸੀਂ ਬਿਨਾਂ ਇਨਵੈਸਟੀਗੇਸ਼ਨ ਤੋਂ ਉਂਗਲਾਂ ਕਰ ਦੋ, ਅਸੀਂ ਤਾਂ ਕਿਸੇ ਤੇ ਉਂਗਲ ਨਹੀਂ ਕੀਤੀ।
ਕਿਸੇ ਟੀਮ ਦੀ ਜਾਂਚ ਕਰਨ ਨੂੰ ਟਾਈਮ ਤਾਂ ਲੱਗਦਾ ਹੈ। ਕਿਸੇ ਟੀਮ ਦੀ ਜਾਂਚ ਕਰਨ ਨੂੰ ਟਾਈਮ ਤਾਂ ਲੱਗਦਾ ਹੈ।
ਤੁਸੀਂ ਕਰਾਓ।
ਤੁਸੀਂ ਸਬਰ ਕਰੋ, ਮੈਂ ਕਾਂਗਰਸੀਆਂ ਨੂੰ ਬੇਨਤੀ ਕਰਦਾ, ਸਬਰ ਕਰੋ, ਸਭ ਦੀ ਵਾਰੀ ਆਊਗੀ।
ਚਲੋ ਠੀਕ ਹੈ, ਕਰੋ।
ਇੱਥੇ ਅਸੀਂ ਇਹੀ ਗੱਲ ਕਹਿੰਦੇ ਆ, ਜੇ ਸੱਤਾ ਬਦਲੀ
ਸੋ ਕਾਂਗਰਸ ਲਗਾਤਾਰ ਆਪਣੀ ਮੰਗ ਤੇ ਅੜੀ ਹੋਈ ਹੈ ਤੇ ਆਖਿਰ ਕਾਂਗਰਸ ਦੇ ਵੱਲੋਂ ਕੀਤਾ ਬਾਈਕਾਟ ਕਦੋਂ ਤੱਕ ਜਾਰੀ ਰਹਿੰਦਾ ਹੈ ਤੇ ਇਸ ਬਹਿਸ ਦੀ ਗੂੰਜ ਕਦੋਂ ਕੁ ਤੱਕ ਸੁਣਾਈ ਦਿੰਦੀ ਹੈ, ਇਹ ਵੇਖਣਾ ਹੋਵੇਗਾ। ਚੰਡੀਗੜ੍ਹ ਤੋਂ ਪੰਕਜ ਕਪਾਹੀ ਤੇ ਅਮਨ ਭਾਰਦਵਾਜ, news 18 punjab.
ਕਿਉਂਕਿ ਖੇਤੀ ਕਰਨ ਦੇ ਤਰੀਕੇ ਬਦਲੇ, ਸਾਡੇ ਕਿਸਾਨ ਨੂੰ ਅਪਡੇਟ ਕੀਤਾ ਗਿਆ। ਹੁਣ ਬੀਜਣ ਦੇ ਤਰੀਕੇ ਬਦਲੇ, ਬੀਜਣ ਦੇ ਤਰੀਕੇ ਬਦਲੇ।
ਬਜਟ ਸੈਸ਼ਨ ਦੇ ਤੀਜੇ ਦਿਨ ਵਿਧਾਨ ਸਭਾ 'ਚ ਗਹਿਮਾ ਗਹਿਮੀ ਦਾ ਮਾਹੌਲ ਬਣਿਆ। ਰਾਜਪਾਲ ਦੇ ਭਾਸ਼ਣ ਤੇ ਚਰਚਾ ਦੌਰਾਨ ਸੱਤਾ ਧਿਰ ਤੇ ਵਿਰੋਧੀ ਧਿਰ ਦੇ ਮੈਂਬਰਾਂ 'ਚ ਤਿੱਖੀ ਬਹਿਸ ਹੋਈ।
ਸ਼ੁਰੂਆਤ ਮੰਤਰੀ ਹਰਜੋਤ ਬੈਂਸ ਤੇ ਸੁਖਪਾਲ ਖਹਿਰਾ ਦੇ ਵਿਚਾਲੇ ਹੋਈ ਤਕਰਾਰਬਾਜ਼ੀ ਤੋਂ ਕਰਦੇ ਹਾਂ। ਦੋਹਾਂ ਲੀਡਰਾਂ ਦੇ ਵਿਚਾਲੇ ਸਕੂਲ ਪ੍ਰਿੰਸੀਪਲਾਂ ਨੂੰ ਸਿੰਗਾਪੁਰ ਭੇਜਣ ਨੂੰ ਲੈ ਕੇ ਨੋਕਝੋਕ ਹੋਈ। ਦਰਅਸਲ ਕਾਂਗਰਸੀ ਆਗੂ ਸੁਖਪਾਲ ਖਹਿਰਾ ਨੇ ਸਕੂਲ ਪ੍ਰਿੰਸੀਪਲਾਂ ਨੂੰ ਸਿੰਗਾਪੁਰ ਭੇਜਣ ਦੀ ਪ੍ਰਕਿਰਿਆ ਤੇ ਸਵਾਲ ਚੁੱਕੇ ਸੀ, ਜਿਸ ਦਾ ਜਵਾਬ ਦਿੰਦਿਆਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸੁਖਪਾਲ ਖਹਿਰਾ ਨੂੰ ਸਿੰਗਾਪੁਰ ਭੇਜਣ ਦੀ ਪੇਸ਼ਕਸ਼ ਕੀਤੀ ਤੇ ਦੋਹਾਂ ਦੇ ਵਿਚਾਲੇ ਤਕਰਾਰ ਸ਼ੁਰੂ ਹੋ ਗਈ, ਜੋ ਟਵੀਟ ਤੇ ਦੋਵਾਂ ਪਾਸੇ ਪੱਖ ਰੱਖਣ ਤੋਂ ਬਾਅਦ ਸ਼ਾਂਤ ਹੋਈ।
ਇੰਪੋਰਟੈਂਟ ਗੱਲ ਹੈ, the portal for applying foreign trainings with relaxed conditions will be open till 20th January 2023. 20 ਤਰੀਕ ਤੱਕ ਪੋਰਟਲ ਖੁੱਲਿਆ ਸੀ ਐਪਲੀਕੇਸ਼ਨ ਲੈਣ ਲਈ ਤੇ 21 ਤਰੀਕ ਨੂੰ ਚੀਫ ਮਿਨਿਸਟਰ ਸਾਹਿਬ ਨੇ ਜਿਹੜਾ school of eminence the function ਕੀਤਾ, ਉਹਦੇ 'ਚ ਪਹਿਲੇ ਬੈਚ ਨਾਲ ਫੋਟੋ ਵੀ ਖਿਚਾ ਲਈ ਜੀ। ਮਤਲਬ ਰਾਤੋਂ ਰਾਤ ਸਾਰੀ ਸਿਲੈਕਸ਼ਨ ਹੋ ਗਈ ਜੀ।
ਖਹਿਰਾ ਸਾਹਿਬ ਨੂੰ ਆਫਰ ਹੈ ਮੇਰੇ ਵੱਲੋਂ, ਮੇਰੇ ਮਹਿਕਮੇ ਵੱਲੋਂ, ਅਸੀਂ ਅਰੇਂਜ ਕਰ ਦਾਂਗੇ, ਸੀਐਮ ਸਾਹਿਬ ਤੋਂ ਪ੍ਰਵਾਨਗੀ ਲੈ ਲਾਂਗੇ। ਤੀਜੇ ਬੈਚ ਵਿੱਚ ਅਸੀਂ ਇਹਨਾਂ ਨੂੰ ਭੇਜਣਾ ਚਾਹੁੰਦੇ ਹਾਂ, ਨਾਲ ਜਾ ਕੇ ਦੇਖ ਆਉਣ। ਮੇਰੇ ਵੱਲੋਂ ਆਫਰ ਹੈ, ਤੁਸੀਂ ਐਕਸੈਪਟ ਕਰਨਾ ਨਹੀਂ ਕਰਨਾ। ਮੈਂ ਤੁਹਾਨੂੰ ਆਫਰ ਕੀਤਾ, ਚਲੇ ਜਾਇਓ, ਨਹੀਂ ਲੈ ਕੇ ਜਾਂ ਨਾ ਜਾਓ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਖਹਿਰਾ ਸਾਹਿਬ,
ਸੁਣ ਤਾਂ ਲੈ, ਉਹ ਜਿਹੜੀ ਫੋਟੋ ਆ ਪਹਿਲੇ ਬੈਚ ਦੀ ਫੋਟੋ ਹੈ ਸਰ, ਉਹਨਾਂ ਦੀ ਟਿਕਟਾਂ ਵੀ ਹੋ ਚੁੱਕੀਆਂ ਸੀ। ਪਹਿਲਾ ਬੈਚ 4 ਫਰਵਰੀ ਨੂੰ ਗਿਆ।
ਉਧਰ ਗਹਿਮਾ ਗਹਿਮੀ ਕੈਬਨਿਟ ਮੰਤਰੀ ਮੀਤ ਹੇਅਰ ਤੇ ਰਾਜਾ ਵੜਿੰਗ ਦੇ ਵਿਚਾਲੇ ਵੀ ਹੋਈ। ਦਰਅਸਲ ਕੈਪਟਨ ਅਮਰਿੰਦਰ ਸਿੰਘ ਨੂੰ ਬੱਬਰ ਸ਼ੇਰ ਕਹਿਣ ਤੇ ਬਹਿਸ ਸ਼ੁਰੂ ਹੋਈ। ਰਾਜਾ ਵੜਿੰਗ ਨੇ ਇਲਜ਼ਾਮ ਲਾਇਆ ਕਿ ਕੈਪਟਨ ਅਮਰਿੰਦਰ ਸਿੰਘ ਦੇ ਕੰਮਾਂ ਕਾਰਨ ਹੀ ਲੋਕਾਂ ਨੇ ਉਹਨਾਂ ਨੂੰ ਕੁਰਸੀ ਤੋਂ ਲਾਹ ਦਿੱਤਾ ਹੈ ਤੇ ਮੀਤ ਹੇਅਰ ਨੇ ਆਪਣੇ ਲਹਿਜ਼ੇ 'ਚ ਜਵਾਬ ਦਿੱਤਾ।
ਸਾਰੇ ਸਾਥੀ ਗਵਾਹ ਨੇ। ਚਲੋ ਹੁਣ ਪਤਾ ਨਹੀਂ ਵੜਿੰਗ ਸਾਹਿਬ ਪੱਗ ਬੰਨਣ ਕਰਕੇ ਫਰਕ ਪੈ ਗਿਆ, ਪਤਾ ਨਹੀਂ ਪ੍ਰਧਾਨ ਬਣਨ ਕਰਕੇ। ਉਦੋਂ ਇਹ ਸਭ ਤੋਂ ਵੱਧ, ਮੈਂ ਇਕੱਲੇ ਇਹਨਾਂ ਦੀ ਗੱਲ ਨਹੀਂ ਕਰਦਾ, ਕੈਪਟਨ ਸਾਹਿਬ ਇੱਥੇ ਬੈਠੇ ਹੁੰਦੇ ਸੀ, ਸਾਡਾ ਬੱਬਰ ਸ਼ੇਰ ਆਏ, ਸਾਡਾ ਬੱਬਰ ਸ਼ੇਰ ਆਏ, ਤੇ ਬੱਬਰ ਸ਼ੇਰ 5 ਸਾਲ 'ਚ 5 ਵਾਰੀ ਪੰਜਾਬ ਨਹੀਂ ਸੀ ਗਿਆ। ਤੇ 5 ਕੰਮ ਮੈਨੂੰ ਲੱਗਦਾ ਨਹੀਂ ਵੀ ਪੂਰੇ 5 ਸਾਲਾਂ 'ਚ ਕੀਤੇ ਹੋਣਗੇ।
ਸਾਨੂੰ ਪਤਾ ਨਹੀਂ ਸੀ ਕਿ ਬੱਬਰ ਸ਼ੇਰ ਦੂਜੀ ਵਾਰੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇਹਨਾਂ ਨਾਲ ਰਲ ਜਾਏਗਾ। ਦੋ ਵਾਰੀ ਦਾ ਮੁੱਖ ਮੰਤਰੀ ਜੇ ਕੱਖ ਨਹੀਂ ਕੀਤਾ, ਘੱਟ ਆਇਆ, ਤਾਂ ਮਿਸਟਰ ਕੋਹਲੀ ਨੇ 30,000 ਵੋਟਾਂ ਨਾਲ ਪੰਜਾਬ ਦੇ ਜਿਹੜਾ ਰਿਆਸਤੀ ਰਾਜਾ ਸੀ ਉਹਨੂੰ ਹਰਾਤਾ।
ਇੰਨਾ ਹੀ ਨਹੀਂ, ਕੁਲਦੀਪ ਧਾਲੀਵਾਲ ਤੇ ਸੁਖਪਾਲ ਖਹਿਰਾ 'ਚ ਤਕਰਾਰ ਨਾਜਾਇਜ਼ ਜ਼ਮੀਨਾਂ ਦੇ ਕਬਜ਼ੇ ਛੁਡਾਉਣ ਦੇ ਮੁੱਦੇ ਤੇ ਹੋਈ ਤੇ ਮੰਤਰੀ ਧਾਲੀਵਾਲ ਨੇ ਕੋਰਟ ਦੇ ਆਰਡਰਾਂ ਦਾ ਹਵਾਲਾ ਦੇ ਕੇ ਕਰੀਬੀਆਂ ਤੋਂ ਜ਼ਮੀਨ ਛੁਡਵਾਉਣ ਦੀ ਅਪੀਲ ਕੀਤੀ।
ਲਵਲੀ ਯੂਨੀਵਰਸਿਟੀ, ਬਾਬਾ ਸੀਚੇਵਾਲ ਤੇ ਰਾਮਗੜ੍ਹ ਦੇ ਸੁਖਪਾਲ ਸਿੰਘ ਖਹਿਰਾ ਦੇ ਪਿੰਡ ਦੀ ਜ਼ਮੀਨ ਦੀ ਤਹਿਕੀਕਾਤ ਮੈਂ ਸਵਾਗਤ ਕਰੂੰਗਾ ਅਗਰ ਤੁਸੀਂ ਸਦਨ ਦੀ ਕਮੇਟੀ ਬਣਾ ਦਿਓ ਜੀ। ਲਿਆਓ। ਔਰ ਇਸ ਤੋਂ ਅਗਲਾ ਹੋਰ ਸੁਣ ਲਓ, ਜੇ 1 ਇੰਚ ਜ਼ਮੀਨ ਮੇਰੇ ਨਾਲ ਤਾਅਲੁਕ ਰੱਖਦੀ ਉੱਥੇ ਨਿਕਲ ਆਵੇ ਤਾਂ ਮੈਂ ਮੁੜ ਕੇ ਇਸ ਪੰਜਾਬ ਦੀ ਵਿਧਾਨ ਸਭਾ 'ਚ ਇੱਥੇ ਵੈਸੇ ਹੀ ਨਹੀਂ ਆਉਂਗਾ ਜੀ। ਤੁਸੀਂ ਸਰੀਕਾ ਵਰਡ ਯੂਜ਼ ਕੀਤਾ ਜੀ। ਉਹ ਜਿਹੜੀ ਪੰਚਾਇਤ ਦੀ ਜ਼ਮੀਨ ਹੈ, ਮੁਸ਼ਤਰਕਾ ਮਾਲਕਾਂ ਦੀ ਹੈ ਜੀ। ਫਤਿਹ ਸਿੰਘ ਇੱਕ ਲੁਬਾਣਾ ਬਰਾਦਰੀ ਦੇ ਸਾਡੇ ਬੰਦੇ ਨੇ, ਉਹਨਾਂ ਨੇ ਫਾਈਨੈਂਸ਼ੀਅਲ ਕਮਿਸ਼ਨਰ ਦੇ ਕੇਸ ਕਰਕੇ ਉੱਥੇ ਸਟੇ ਮਿਲਿਆ ਹੋਇਆ ਜੀ ਉਹਨਾਂ ਨੂੰ।
ਖਹਿਰਾ ਸਾਹਿਬ ਨੇ ਆਪਣੀ ਗੱਲ ਕਰਦਿਆਂ ਫੇਰ ਝੂਠ ਬੋਲਿਆ। ਉਹ ਜ਼ਮੀਨ ਤੇ ਕੋਈ ਸਟੇ ਨਹੀਂ ਸਾਬਤ ਕਰੇ, ਮੈਂ ਫੇਰ ਦੱਸ ਦਿੰਦਾ। ਆਹ ਚੱਕੋ, ਆਹ ਚੱਕੋ ਜੀ, ਆਹ ਡੀਡੀਪੀਓ ਦੇ ਆਰਡਰ ਚੁੱਕੋ ਖਹਿਰਾ ਸਾਹਿਬ ਅਦਾਲਤ ਦੇ। ਆਹ ਅਦਾਲਤ ਦੇ ਆਰਡਰ ਚੁੱਕੋ, ਆਹ ਲਓ। ਮੈਂ ਝੂਠ ਕਿਉਂ ਬੋਲਦੇ ਹੋ?
ਸੋ ਕੁੱਲ ਮਿਲਾ ਕੇ ਸੈਸ਼ਨ ਦਾ ਤੀਜਾ ਦਿਨ ਪੂਰਾ ਹੰਗਾਮੇਦਾਰ ਰਿਹਾ। ਜ਼ਿਕਰਯੋਗ ਹੈ ਕਿ ਪੂਰੀ ਕਾਂਗਰਸ ਦੇ ਵਾਕਆਊਟ ਤੋਂ ਬਾਅਦ ਸਿਰਫ ਸੁਖਪਾਲ ਖਹਿਰਾ ਹੀ ਵਿਧਾਨ ਸਭਾ ਦੇ ਅੰਦਰ ਉਸ ਵੇਲੇ ਮੌਜੂਦ ਸਨ ਜਦੋਂ ਇਹ ਤਕਰਾਰ ਹੋਈ। ਚੰਡੀਗੜ੍ਹ ਤੋਂ ਪੰਕਜ ਕਪਾਹੀ ਦੇ ਨਾਲ ਅਮਨ ਭਾਰਦਵਾਜ, news18 punjab.
ਹੁਣ ਗੱਲ ਕਰਾਂਗੇ ਅੰਮ੍ਰਿਤਪਾਲ ਸਿੰਘ ਦੀ। ਪੁਲਿਸ ਨੇ ਅੰਮ੍ਰਿਤਪਾਲ ਦੇ ਖਿਲਾਫ ਕਾਰਵਾਈ ਦਾ ਆਗਾਜ਼ ਕਰ ਦਿੱਤਾ ਹੈ, ਜਿਸ ਦੀ ਸ਼ੁਰੂਆਤ ਅੰਮ੍ਰਿਤਪਾਲ ਦੇ ਸਮਰਥਕਾਂ ਤੋਂ ਹੋਈ ਹੈ। 10 ਤੋਂ ਵੱਧ ਸਮਰਥਕਾਂ ਦੇ ਗਨ ਲਾਇਸੈਂਸ ਰਿਵਿਊ ਕੀਤੇ ਗਏ ਨੇ, ਜਿਸ ਨੂੰ ਲੈ ਕੇ ਵੱਡੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ।
ਅਜਨਾਲਾ ਕਾਂਡ ਤੋਂ ਬਾਅਦ ਹੁਣ ਪੁਲਿਸ ਐਕਸ਼ਨ ਦੀ ਤਿਆਰੀ ਵਿੱਚ ਹੈ, ਜਿਸ ਦੀ ਸ਼ੁਰੂਆਤ ਅੰਮ੍ਰਿਤਪਾਲ ਦੇ ਸਾਥੀਆਂ ਤੋਂ ਹੋ ਚੁੱਕੀ ਹੈ, ਜੋ 24 ਘੰਟੇ ਹਥਿਆਰਾਂ ਦੇ ਨਾਲ ਲੈਸ ਅਕਸਰ ਅੰਮ੍ਰਿਤਪਾਲ ਦੇ ਸੱਜੇ ਖੱਬੇ ਨਜ਼ਰ ਆਉਂਦੇ ਨੇ। ਡੀਜੀਪੀ ਦੇ ਆਦੇਸ਼ਾਂ ਤੋਂ ਬਾਅਦ 10 ਤੋਂ ਵੱਧ ਸਮਰਥਕਾਂ ਦੇ ਗਨ ਲਾਇਸੈਂਸ ਰਿਵਿਊ ਕੀਤੇ ਗਏ ਨੇ ਤੇ ਆਉਣ ਵਾਲੇ ਦਿਨਾਂ 'ਚ ਵੱਡੀ ਕਾਰਵਾਈ ਵੀ ਹੋ ਸਕਦੀ ਹੈ। ਆਖਿਰ ਕੌਣ ਨੇ ਇਹ 10 ਸਮਰਥਕ, ਜਿਨ੍ਹਾਂ ਕੋਲ ਕਿਹੜੇ-ਕਿਹੜੇ ਹਥਿਆਰ ਨੇ, ਤੁਹਾਨੂੰ ਇਸ ਤੋਂ ਵੀ ਵਾਕਿਫ ਕਰਵਾਉਂਦੇ ਹਾਂ। ਨਾਮ ਗੁਰਭੇਜ ਸਿੰਘ, ਜਿਸ ਦੇ ਕੋਲ 32 ਬੋਰ ਰਿਵਾਲਵਰ ਤੇ 315 ਬੋਰ ਰਾਈਫਲ ਹੈ, ਜਿਸ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ। ਅਗਲਾ ਨਾਮ ਹਰਪ੍ਰੀਤ ਦੇਵਗਨ, ਜਿਸ ਦੇ ਕੋਲ 32 ਬੋਰ ਰਿਵਾਲਵਰ ਤੇ ਸਪਰਿੰਗ ਫੀਲਡ ਰਾਈਫਲ ਹੈ, ਫਿਲਹਾਲ ਲਾਇਸੈਂਸ ਰੱਦ ਨਹੀਂ ਕੀਤਾ ਗਿਆ। ਰਾਮ ਸਿੰਘ ਬਰਾੜ, ਜੇਕਰ ਹਥਿਆਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਕੋਲ 12 ਬੋਰ, ਇਸ ਤੋਂ ਇਲਾਵਾ 25 ਕਾਰਤੂਸ ਤੇ 32 ਬੋਰ ਰਿਵਾਲਵਰ ਹੈ, ਫਿਲਹਾਲ ਕਾਰਵਾਈ ਪੈਂਡਿੰਗ ਹੈ। ਨਾਮ ਗੁਰਮੀਤ ਸਿੰਘ ਬੁੱਕਣਵਾਲਾ, ਜਿਸ ਦੇ ਕੋਲ 32 ਬੋਰ ਰਿਵਾਲਵਰ ਹੈ, ਫਿਲਹਾਲ ਕਾਰਵਾਈ ਨਹੀਂ ਕੀਤੀ ਗਈ। ਅਵਤਾਰ ਸਿੰਘ 12 ਬੋਰ ਡਬਲ ਬੈਰਲ ਤੇ ਫਿਲਹਾਲ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਪੈਂਡਿੰਗ ਹੈ। ਅੰਮ੍ਰਿਤਪਾਲ ਦਾ ਅਗਲਾ ਸਮਰਥਕ ਹੈ ਹਰਜੀਤ ਸਿੰਘ, ਜਿਸ ਦੇ ਕੋਲ 12 ਬੋਰ ਗਨ ਤੇ ਰਿਵਾਲਵਰ ਮੌਜੂਦ ਹੈ। Baljinder Singh double barrel gun, 32 bore revolver, 315 bore rifle ਹੈ। ਅੰਮ੍ਰਿਤਪਾਲ ਦੇ ਅਗਲੇ ਸਮਰਥਕ ਦਾ ਨਾਮ ਹੀ ਅੰਮ੍ਰਿਤਪਾਲ ਸਿੰਘ ਹੀ ਹੈ, ਜਿਸ ਦੇ ਕੋਲ 32 ਬੋਰ ਪਿਸਟਲ ਹੈ।
ਇਸ ਤੋਂ ਇਲਾਵਾ ਵਰਿੰਦਰ ਸਿੰਘ, ਜਿਸ ਦੇ ਕੋਲ 12 ਬੋਰ ਗਨ ਤੇ ਅਸਲਾ 20 ਮੌਜੂਦ ਹੈ, ਫਿਲਹਾਲ ਕਾਰਵਾਈ ਪੈਂਡਿੰਗ ਹੈ। ਇਸੇ ਤਰ੍ਹਾਂ ਤਲਵਿੰਦਰ ਸਿੰਘ ਦੇ ਕੋਲ 12 ਬੋਰ ਤੇ 17 ਕਾਰਤੂਸ ਮੌਜੂਦ ਨੇ।
ਨਹੀਂ, ਫਿਲਹਾਲ ਤਾਂ ਅਸੀਂ ਕਿਸੇ ਦਾ ਵੀ ਲਾਇਸੈਂਸ ਅਸੀਂ ਕੈਂਸਲ ਨਹੀਂ ਕੀਤਾ, ਨਾ ਅਸੀਂ ਡੀਸੀ ਸਾਹਿਬ ਨੂੰ ਰੈਕਮੈਂਡੇਸ਼ਨ ਭੇਜੀ ਹੈ। ਬਟ ਇਹ ਸਾਰੇ ਗੱਲ ਨੂੰ ਅਸੀਂ ਤਸਦੀਕ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਲੋੜੀਂਦੀ ਕਾਰਵਾਈ ਸਾਡੇ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ।
ਜ਼ਿਕਰਯੋਗ ਹੈ ਕਿ 23 ਫਰਵਰੀ ਨੂੰ ਅੰਮ੍ਰਿਤਪਾਲ ਤੇ ਉਸ ਦੇ ਸਮਰਥਕਾਂ ਦੇ ਵੱਲੋਂ ਅਜਨਾਲਾ ਥਾਣੇ ਦੇ ਬਾਹਰ ਹੰਗਾਮਾ ਕੀਤਾ ਗਿਆ। ਗੁਰੂ ਸਾਹਿਬ ਨੂੰ ਢਾਲ ਬਣਾ ਕੇ ਥਾਣੇ ਤੇ ਕਬਜ਼ਾ ਕੀਤਾ ਗਿਆ ਤੇ ਇਸ ਦੇ ਵਿਚਾਲੇ ਜਿੱਥੇ ਸਿਆਸੀ ਪਾਰਟੀਆਂ ਕਾਰਵਾਈ ਦੀ ਮੰਗ ਕਰ ਰਹੀਆਂ ਨੇ, ਤਾਂ ਅੰਮ੍ਰਿਤਪਾਲ ਦੇ ਸਮਰਥਕਾਂ ਤੋਂ ਐਕਸ਼ਨ ਦਾ ਆਗਾਜ਼ ਵੀ ਹੋ ਚੁੱਕਾ ਹੈ। ਮੋਗਾ ਤੋਂ ਦੀਪਕ ਸਿੰਗਲਾ, news18 punjab.